ਜਾਂ ਪਰਮਾਤਮਾ ਵਾਹਿਗੁਰੂ ਜੀ ਕਰਦੇ ਆ, ਜਾਂ ਦੇਖ ਕੇ ਅਣਡਿੱਠ ਸਮਰੱਥ ਗੁਰੂ ਕਰਦੇ ਨੇ, ਸਤਿਗੁਰੂ ਜੀ ਕਰਦੇ ਆ, ਤੇ ਜਾਂ ਦੇਖ ਕੇ ਅਣਡਿੱਠ ਕੋਈ ਬ੍ਰਹਮ ਗਿਆਨੀ ਕਰਦਾ। ਇੱਥੇ ਲੋਕ ਜਿਨ੍ਹਾਂ ਨੇ ਕੁਝ ਵੀ ਨਹੀਂ ਦੇਖਿਆ ਹੁੰਦਾ, ਉਹ ਵੀ ਪ੍ਰਗਟ ਕਰੀ ਜਾਂਦੇ। ਫਿਰ ਅਰਜ਼ ਹੈ, ਦੇਖ ਕੇ ਅਣਡਿੱਠ ਕਰਨਾ ਇਹ ਜਾਂ ਪਰਮਾਤਮਾ ਜਾਂ ਸਮਰੱਥ ਸਤਿਗੁਰੂ ਤੇ ਜਾਂ ਬ੍ਰਹਮ ਗਿਆਨੀ ਗੁਰਸਿੱਖ ਕਰ ਸਕਦਾ। ਆਪ ਜੀ ਕਹੋਗੇ ਦੇਖ ਕੇ ਅਣਡਿੱਠ ਕਰਨਾ ਕਿਵੇਂ? ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸਵਈਆ ਹੈ ਅਕਾਲ ਉਸਤਤ ਵਿੱਚ, ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਬਾਰ ਗਨੀ ਮਨ ਗਾਰੈ, ਪਸ ਪਸੂ ਨਗ ਨਾਗ ਨਰਾਧਪ ਸਰਬ ਸਮੈ ਸਭ ਕੋ ਪ੍ਰਤਪਾਰੈ, ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨੀ ਕਰਮ ਵਿਚਾਰੈ, ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ। ਸੁਖ ਸੁਖ ਸੁਣ, ਦੀਨ ਦਿਆਲ ਦਇਆ ਨਿਧ, ਇਹਦਾ ਅਰਥ ਹੈ ਦੀਨਾਂ ਦਾ ਖਜ਼ਾਨਾ, ਦਇਆ ਦਾ ਖਜ਼ਾਨਾ, ਗਰੀਬਾਂ ਤੇ ਦਇਆ ਕਰਨ ਵਾਲੇ। ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ। ਦੋਖਨ ਦਾ ਅਰਥ ਹੈ ਸਾਡੇ ਗੁਨਾਹ। ਮੇਰੇ ਬਾਹਰ ਦੇ ਪਰਦੇ ਨੂੰ ਤਾਂ ਪਰਨਾ ਲੁਕਾ ਜੂਗਾ ਜੀ, ਮੇਰੀ ਕਥਾ ਦੀ ਸ਼ਬਦਾਵਲੀ ਲੁਕਾ ਜੂਗੀ, ਮੈਂ ਬੜਾ ਚੰਗਾ ਵਾਂ, ਪਰ ਜਿਹੜੇ ਮੇਰੇ ਅੰਦਰ ਦੇ ਔਗਣ ਨੇ ਉਹ ਕੱਪੜੇ ਨਾਲ ਨਹੀਂ ਲੁਕਣੇ। ਪਰਮਾਤਮਾ ਇੰਨੇ ਬੇਅੰਤ ਨੇ, ਇਹ ਵੀ ਪਤਾ ਹੈ ਕਿ ਬੰਦਾ ਇੰਨੀਆਂ ਗਲਤੀਆਂ ਰੋਜ਼ ਕਰਦਾ ਹੈ, ਸਭ ਕੁਝ ਦੇਖਣ ਦੇ ਬਾਵਜੂਦ ਉਹਦੀ ਥਾਲੀ ਵਿੱਚ ਫਿਰ ਵੀ ਰੋਟੀ।